ਉਸ ਦੇ ਵਿੱਚ ਗੁਰਵੰਤ ਸਿੰਘ ਉਰਫ ਮੰਗਾ ਤੇ ਬਲਵਿੰਦਰ ਸਿੰਘ ਉਰਫ ਸਨੀ ਇਹ ਮੀਰਾਕੋਟ ਕਲਾ ਤੇ ਖੁਰਦੇ ਰਹਿਣ ਵਾਲੇ ਨੇ ਇਹਨਾਂ ਦੋਵਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ 130 ਗ੍ਰਾਮ ਪਹਿਲਾਂ ਹਿਰੋਇਨ ਬਰਾਮਦ ਕੀਤੀ ਗਈ ਜਿਸ ਤੇ ਮਕਦਮਾ ਨੰਬਰ 9 ਥਾਣਾ ਸੁਲਤਾਨਵਿੰਡ ਜਿਹੜਾ ਦਰਜ ਕੀਤਾ ਗਿਆ ਜਦੋਂ ਇਹਨਾਂ ਦੀ ਮਜੀਦ ਪੁੱਛਗਛ ਕੀਤੀ ਗਈ ਤੇ ਪੁੱਛਗਛ ਦੇ ਦੌਰਾਨ ਇਹਨਾਂ ਕੋਲੋਂ 710 ਗ੍ਰਾਮ ਜਿਹੜੀ ਹਿਰੋਇਨਾ ਹੋਰ ਰਿਕਵਰ ਜਿਹੜੀ ਆ ਕੀਤੀ ਗਈ ਹੈ ਇਸ ਮਕਦਮੇ ਵਿੱਚ ਹੁਣ ਤੱਕ ਕੁੱਲ 840 ਗ੍ਰਾਮ ਜਿਹੜੀ ਹਿਰੋਇਨਾ ਰਿਕਵਰ ਕੀਤੀ ਗਈ ਹੈ ਇਸਤੇ ਜਿਹੜੀ ਅੱਗੇ ਵੀ ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਨੇ ਤੇ ਆਸ ਹੈ ਵੀ ਇਸ ਦੇ ਵਿੱਚ ਹੋਰ ਵੀ ਜਿਹੜੀ ਰਿਕਵਰੀ ਹੋ ਸਕਦੀ ਹੈ ਕਰਦੇ ਕੀ ਨੇ ਜੀ ਇਹ ਦੋਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ ਜਿਹੜਾ ਗੁਰਵੰਤ ਸਿੰਘ ਉਰਫ ਮੰਗਾ ਹੈ ਇਹਦੇ ਇਹ ਪੁਰਾਣਾ ਕ੍ਰਿਮੀਨਲ ਐਸ ਤੇ ਪਹਿਲਾਂ ਇੱਕ 302 ਤੇ 307 ਦਾ ਮਗਦਮਾ ਦਰਜਾ 302 ਉਹਦੇ ਵਿੱਚ ਇਹ ਐਸ ਵਕਤ ਬੇਲਤੇ ਆ ਬੇਲਤੇ ਆ ਕੇ ਜਿਹੜਾ ਇਹ ਹਰਵਿੰਦ ਦਾ ਕੰਮ ਇਹਨੇ ਕਰਨਾ ਕਰਨਾ ਸ਼ੁਰੂ ਕਰਤਾ ਸੀਗਾ ਜਿਸ ਤੇ ਜਿਹੜੇ ਸਾਡੀ ਟੀਮ ਨੇ ਇਹਨੂੰ ਨੈਪ ਕੀਤਾ ਹੈ ਅਕਸਰ ਦੇਖਿਆ ਇਹਨਾਂ ਕੋਈ ਬੇਰੋਜ਼ਗਾਰ ਹੋਵੇ ਤਾਂ ਨਸ਼ਾ ਵੇਚਣ ਨੂੰ ਕਰ ਦਿੰਦੇ ਇਹਦੇ ਦੋਵੇਂ ਜਿਹੜੇ ਕੰਮ ਕਰਦੇ ਨੇ ਆਲ ਇਹ ਕੋ ਪੈਸੇ ਦੀ ਲਾਲਸਾ ਜਿਹੜੀ ਆ ਉਹ ਇਸ ਕੰਮ ਵਾਲੇ ਇਹਨਾਂ ਨੂੰ ਤੋਰਿਆ ਸੀਗਾ ਜਿਹੜਾ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਨੇ ਕਿ ਇਹਨਾਂ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਇਹ ਰੋਇੰਦਾ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ ਇਸ ਤੋਂ ਅੱਗੇ ਜਿਹੜਾ ਦੇ ਬੰਦਿਆਂ ਨਾਲ ਇਹ ਇਹਨਾਂ ਦਾ ਟਾਈ ਅਪ ਸੀਗਾ ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ ਇਸ ਤੋਂ ਅੱਗੇ ਹੋਰ ਨਾਮਿਨੇਟ ਕਰਕੇ ਅਸੀਂ ਇਹਨਾਂ ਨੂੰ ਅੱਗੇ ਵੀ ਇਸ ਲੜੀ ਨੂੰ ਤੋਰਾਂਗੇ ਇਹਨਾਂ ਦੇ ਬੈਕਵਰਡ ਲਿੰਕ ਕੋ ਫਾਰਵਰਡ ਲਿੰਕ ਕੋ ਦੋਵੇਂ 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 ਇਹਦੇ ਵਿੱਚ ਜਿਹੜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਛੱਟ ਕੋ ਆਲਮੋਸਟ ਇਹਨਾਂ ਦੇ ਨਾਂ ਜਿਹੜੇ ਦੇ ਵਿੱਚ ਨਹੀਂ ਨਸ਼ਰ ਕਰ ਸਕਦੇ ਕਿਉਂਕਿ ਇਸ ਆਪਰੇਸ਼ਨ ਨੂੰ ਜਿਹੜਾ ਵਾ ਅਸੀਂ ਅੰਜਾਮ ਤੱਕ ਅੱਗੇ ਤੱਕ ਪਹੁੰਚਾਵਾਂਗੇ ਪਟਾਣ ਪਾਰ ਆ ਰਹੀ ਸੀ ਇਹ ਇਹ ਫਿਲਹਾਲ ਤੇ ਇਹਨਾਂ ਇੱਥੇ ਲੋਕਲ ਕਨਸਾਈਨਮੈਂਟ ਜਿਹੜੀ ਹੈ ਇਹਨਾਂ ਲਈ ਹੈ ਇਹ ਜਿਹੜਾ ਜਿਸ ਕੋ ਕਨਸਾਈਨਮੈਂਟ ਲਈ ਹੈ ਉਸ ਤੋਂ ਇਹ ਗੱਲ ਕਲੀਅਰ ਹੋਏਗੀ ਵੀ ਇਹ ਜਿਹੜੀ ਕਨਸਾਈਨਮੈਂਟ ਹੈ ਤਾਰੋਪਾਰ ਆਈ ਹੈ ਸਰ ਇਹ ਵੇਚਦੇ ਕਿਵੇਂ ਸੀ ਤੁਸੀਂ ਕੀ ਲੱਟੇ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਹੋ ਦੇਖੋ ਇਹ ਆਪਣੇ ਗਾਹਕ ਜਿਹੜੀ ਇਹਨਾਂ ਦਾ ਫੋਨ ਜਿਹੜਾ ਵਾ ਉਹ ਐਨਲਾਈਜ਼ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਜਿੰਨਾ ਤੋਂ ਜਿਹੜੀ ਆ ਫਾਰਵਰਡ ਲਿੰਕੇਜ ਆ ਉਹ ਵੀ ਇਹਨਾਂ ਤੋਂ ਕੱਢ ਕੇ ਵੀ ਕਿਹੜੇ ਕਿਹੜੇ ਗਾਹਕ ਸੀਗੇ ਇਹਨਾਂ ਦੇ ਉਹਨਾਂ ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਵੇਗਾ ਤੇ ਘਰ ਘਰ ਜੀ ਵੀ ਇਹਦੇ ਆ ਬਿਲਕੁਲ ਇਹਨਾਂ ਨੇ ਜਿਸ ਤਰ੍ਹਾਂ ਹੁਣ 840 ਗ੍ਰਾਮ ਇਹਨਾਂ ਨੂੰ 100 150 50 ਗ੍ਰਾਮ ਕਰਕੇ ਇਹਨਾਂ ਆਪਣੇ ਗਾਹਕ ਬਣਾਏ ਸੀਗੇ ਉਸਤੇ ਜਿਹੜੀ ਆ ਸਾਡੀਆਂ ਟੀਮਾਂ ਵਰਕਆਊਟ ਕਰ ਰਹੀਆਂ ਨੇ ਉਹਨਾਂ ਨੂੰ ਵੀ ਜਿਹੜਾ ਇਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਇਨਟੈਂਗਲ ਕੀਤਾ ਜਾਏਗਾ ਇਹ ਸਮੇਂ ਤੋਂ ਸਰ ਇਹ ਲੱਗ ਰਹੀ ਇਸ ਤਰ੍ਹਾਂ ਇਹ ਥੋੜਾ ਸਮਾਂ ਪਹਿਲਾਂ ਜਿਹੜਾ ਬੇਲ ਤੇ ਆਇਆ ਸੀਗਾ ਇਹ ਪਿੰਨ ਆਪਣਾ ਇਲੈਕਟ੍ਰੀਸ਼ੀਅਨ ਦਾ ਕੰਮ ਇਹਨਾਂ ਸ਼ੁਰੂ ਕਰ ਦਿੱਤਾ ਸੀਗਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਦੇ ਵਿੱਚ ਵਿੱਚ ਹੀ ਇਹਨਾਂ ਦੋਵਾਂ ਜਾਣਿਆਂ ਨੇ ਪਲਾਨਿੰਗ ਕੀਤੀ ਵੀ ਆਪਾਂ ਹਰਵਿੰਦ ਦਾ ਕੰਮ ਸ਼ੁਰੂ ਕਰਨਾ ਇਹਨਾਂ ਪਹਿਲਾਂ ਵੀ ਜਿਹੜਾ ਵਾ ਉਹ ਬਿਲਕੁਲ ਜਿਹੜਾ ਕ੍ਰਿਮੀਨਲ ਆ ਇਹਨੂੰ ਜਿਹੜੀ ਆ ਜਿੱਤੇ ਹੁਣ ਪਹਿਲਾਂ ਵੀ ਦੋ ਮਕਦਮੇ ਦਰਜ ਨੇ ਉਹਨੂੰ ਇਸ ਚੀਜ਼ ਦੀ ਲਤ ਲੱਗ ਗਈ ਹੈ ਤੇ ਉਸ ਦੇ ਵਿੱਚ ਜਿਹੜਾ ਹੈਰੋਇਨ ਦੇ ਨਸ਼ੇ ਦੇ ਵਿੱਚ ਜਾਂ ਉਸ ਦੀ ਉਸ ਦੀ ਤਸਕਰੀ ਦੇ ਵਿੱਚ ਪੈ ਗਿਆ ਜਿਸ ਨੂੰ ਸਾਡੀ ਟੀਮ ਨੇ ਜਿਹੜੀ ਆ ਰਿਕਵਰ ਕਰਕੇ ਨੀਰ ਕਵਰੀ ਕੀਤੀ ਆ ਦੇਸ ਤੋਂ ਅੱਗੇ ਵੀ ਅਸੀਂ ਅਸੀਂ ਡਿਵੈਲਪ ਕਰਾਂਗੇ। ਅੱਜ ਤੱਕ ਇਹ ਕਰਦੇ ਆ ਇਹ ਨਾਲ ਹੱਬ ਵੀ ਲੈਂਦੇ ਨੇ ਜੀ ਨਾਲ ਕਿ ਨਸ਼ਾ ਨਹੀਂ ਅਜੇ ਤੱਕ ਇਹਨਾਂ ਦੀ ਨਸ਼ੇ ਵਾਲੀ ਗੱਲ ਨਹੀਂ ਸਾਹਮਣੇ ਆਈ ਪਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨਸ ਨੇ ਇਹਨੂੰ ਰਿਮਾਂਡ ਜਿਹੜਾ ਹੈ ਰਿਮਾਂਡ ਤੇ ਨਹੀਂ ਸਾਢੇ ਕੋ ਰਿਮਾਂਡ ਤੋਂ ਬਾਅਦ ਜਿਹੜੀ ਆ ਅਸੀਂ ਇਸ ਗੱਲ ਨੂੰ ਕਲੀਅਰ ਕਰ ਸਕਦੇ ਹਾਂ। 3 ਦਿਨ ਦੇ ਰਿਮਾਂਡ ਦੇ ਨੇ। ਸਰ ਕਿੰਨਾ ਮੁਸ਼ਕਲ ਸੀ ਜੀ ਹਜ਼ਾਰوں ਫਰੜਨਾ ਕੋਈ ਜਿਹੜੇ ਇਲੈਕਟ੍ਰੀਸ਼ੀਅਨ ਕੰਮ ਕਰਦੇ ਪਤਾ ਸ਼ੱਕ ਵੀ ਨਹੀਂ ਕਰਦਾ। ਬਿਲਕੁਲ ਜੀ ਵੇਖੋ ਜਿਹੜਾ ਪਹਿਲਾਂ ਕਲੀਨ ਆ ਜਿਸਦੇ ਪਹਿਲਾਂ ਜਿਹੜਾ ਵਾ ਐਨਡੀਪੀਐਸ ਦਾ ਮਕਦ ਇੰਨਾ ਕੋ ਬਕਾਇਦਾ ਸਾਡੀ ਟੀਮ ਕੋਲੇ ਜਿਹੜੀ ਐ ਇੱਕ ਸਪੈਸ਼ਲ ਇਨਫੋਰਮੇਸ਼ਨ ਆਈ ਸੀ ਕਿ ਜਿਸ ਦੇ ਆਧਾਰ ਦੇ ਉੱਤੇ ਇਸ ਨੂੰ ਵੜਿਆ ਗਿਆ ਇਹ ਸੋਰਸ بیس ਇਨਫੋਰਮੇਸ਼ਨ ਦੇ ਉੱਤੇ ਜਿਹੜਾ ਨੈਟਵਰਕ ਜਿਹੜਾ ਬਸਟ ਹੋਇਆ ਹੈ ਮੈਨੂੰ ਲੱਗਦਾ ਇਹਦਾ ਪਹਿਲੋਂ ਫੜਨਾ ਕਾਫੀ ਔਖਾ ਹੁੰਦਾ ਕਿ ਨੌਕਰੀ ਕਰਦੇ ਪਤਾ ਬਿਲਕੁਲ ਤੁਸੀਂ ਜਿਹੜਾ ਬੰਦਾ ਹੁਣ ਨਾਰਮਲ ਜ਼ਿੰਦਗੀ ਜੀ ਰਿਹਾ ਹੈ ਜਾਂ ਜਿਹੜਾ ਨਾਰਮਲ ਕੰਮ ਕਰ ਰਿਹਾ ਉਹ ਇੱਕ ਸ਼ੱਕ ਦੇ ਡਾਰ ਦੇ ਵਿੱਚ ਨਹੀਂ ਆਉਂਦਾ ਇਸ ਤੇ ਸਾਨੂੰ ਜਿਹੜੀ ਐ ਸਪੈਸ਼ਲ ਇੰਟਲ ਜਿਹੜੀ ਮਿਲੀ ਸੀਗੀ ਸਪੈਸੀਫਿਕ ਇੰਟਲ ਤੇ ਕੰਮ ਕਰਦੇ ਸਾਡੀ ਟੀਮ ਨੇ ਇਹਨਾਂ ਨੂੰ ਗ੍ਰੈਬ ਕੀਤਾ ਜਿਹੜੇ ਪਹਿਲੇ ਪਰਚੇ ਸੀ ਇਹ ਲੋ ਇਹਨਾਂ ਦਾ ਕੰਬੋ ਥਾਣੇ ਮਕਦਮਾ ਦਰਜ ਹੋਇਆ ਨਾ ਜੀ 2018 ਦੇ ਵਿੱਚ ਹੀ 302 ਦਾ ਤੇ ਹੋਰ ਵੀ ਬੰਦੇ ਨੇ ਇਹਨਾਂ ਨਾਲ ਕਿ ਦੋ ਬੰਦੇ ਅੰਦਰ ਆ ਗਏ ਅ ਨਹੀਂ ਬਿਲਕੁਲ ਇਹਦੇ ਪਿੱਛੇ ਆਇਡੈਂਟੀ ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਦੇ ਪਿੱਛੇ ਆਇਡੈਂਟੀਫਾਈ ਹੋ ਚੁੱਕੇ ਨੇ ਉਸ ਦਾ ਉਸ ਨੂੰ ਅਸੀਂ ਨਾਮ ਨਹੀਂ ਤੁਹਾਨੂੰ ਨਸ਼ਰ ਕਰ ਸਕਦੇ ਕਿਉਂਕਿ ਉਹਨਾਂ ਨੂੰ ਵੀ ਅਸੀਂ ਇਸ ਦੇ ਵਿੱਚ ਇੰਟੈਂਗਲ ਕਰਾਂਗੇ ਜੀ ਇਧਰ ਵਿਚਰ ਨੂੰ ਚੱਲਦੇ ਸੀ ਤਾਂ ਇਧਰ ਲੱਗਦੇ ਸੋ ਕੀ ਸਰਦਾਰਨ ਏਰੀਆ ਤੋਂ ਆਫਸਰ ਹਾਂ ਬਿਲਕੁਲ ਇਹ ਵੇਖੋ ਇਹਨਾਂ ਨੇ ਜਿਹੜਾ ਦੋਵੇਂ ਚੀਜ਼ਾਂ ਨੇ ਜਿਹੜੇ ਪੈਡਲਰ ਹੈ ਜਿਹੜੀ ਹੁਣ ਸਮਾਨ ਲੈਣਾ ਵਾ ਉਹ ਮੇਪੀ ਸਮਗਲਸ ਤੋਂ ਲੈਣਾ ਵਾ ਜਿਹੜਾ ਵੇਚਣਾ ਉਹਨਾਂ ਕੰਜ਼ਿਊਮਰ ਜਾਂ ਲੋਅ ਐਂਡ ਜਿਹੜੇ ਇਹਨਾਂ ਨੂੰ ਤਸਕਰੀ ਕਰਦੇ ਉਹਨਾਂ ਨੂੰ ਵੇਚਣਾ ਵਾ ਇਹਨਾਂ ਦੋਵਾਂ ਚੀਜ਼ਾਂ ਤੇ ਅਸੀਂ ਵਰਕਆਊਟ ਕਰ ਰਹੇ ਹਾਂ ਜੀ ਸਰ ਜਿਵੇਂ ਸਮੈਕ ਦੁਬਾਰਾ ਤੇ ਵਲੀ ਜਾਂਦੀ ਹੈ ਇਹਦਾ ਕੀ ਕਾਰਨਾ ਵੇਖੋ ਜੀ ਜਿਹੜੀ ਕਮਿਸ਼ਨਰੇਟ ਪੁਲਿਸ ਜਿਹੜੇ ਜਿਹੜੇ ਬੰਦੇ ਫੜਦੇ ਨੇ ਛੋਟੇ ਲੈਵਲ ਤੇ ਫੜਾ ਜਾਂਦੇ ਨੇ ਕਿ ਉਹ ਵੱਡੀਆਂ ਮਛਲੀਆਂ ਦਾ ਹੱਥ ਤੋਂ ਨਹੀਂ ਪੈਂਦੇ ਬਿਲਕੁਲ ਵੇਖੋ ਕਮਿਸ਼ਨਰੇਟ ਪੁਲਿਸ ਦੀ ਜੇ ਤੁਸੀਂ ਸੀਪੀ ਸਾਹਿਬ ਦੀ ਬਰੀਫਿੰਗ ਵੀ ਤੁਸੀਂ ਸੁਣੀ ਹੋਊਗੀ ਕਮਿਸ਼ਨਰੇਟ ਪੁਲਿਸ ਨੇ ਪਿਛਲੇ ਪਿਛਲੇ 5-6 ਮਹੀਨਿਆਂ ਦੇ ਵਿੱਚ ਵੀ ਮੇਰੇ ਸਾਹਮਣੇ ਹਾਈਐਸਟ ਰਿਕਵਰੀ ਆ ਜਿਹੜੀ ਕੀਤੀ ਆ ਸਾਡੀਆਂ ਟੀਮਾਂ ਜਿਹੜੀਆਂ ਇਸ ਦੇ ਉੱਤੇ ਬਿਲਕੁਲ ਉਹਨਾਂ ਵੱਲੋਂ ਸਖਤ ਦਿਸ਼ਾ ਨਿਰਦੇਸ਼ ਨੇ ਵੀ ਇਹਨਾਂ ਦੇ ਉੱਤੇ ਬਿਲਕੁਲ ਸਖਤੀ ਨਾਲ ਕੰਮ ਕਰਨਾ ਤੁਸੀਂ ਇਹ ਵੀ ਦੇਖ ਸਕਦੇ ਜੀ ਕਿ 130 ਤੋਂ ਬੈਕਵਰਡ ਜਾਂਦਿਆਂ ਉਹਨਾਂ ਕੋਲ ਹੋਰ ਰਿਕਵਰੀ ਕਰਕੇ 710 ਗ੍ਰਾਮ ਹੋਰ ਰਿਕਵਰ ਕੀਤੀ ਆ ਜਿਹੜੀ ਕਿ ਕਮਰਸ਼ੀਅਲ ਦੇ ਵਿੱਚ ਫਾਲ ਕਰਦੀ ਆ ਇਸ ਤੋਂ ਅੱਗੇ ਵੀ ਅਸੀਂ ਇਸ ਨੈਟਵਰਕ ਨੂੰ ਜਿਹੜਾ ਬਸਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਇਹ ਜਿਹੜੀਆਂ ਸਾਡੀਆਂ ਟੀਮਾਂ ਸਾਡੇ ਥਾਣਿਆਂ ਨੂੰ ਸਖਤ ਹਦਾਇਤਾਂ ਨੇ ਸਿਪੀਸਾਬ ਵੱਲੋਂ ਵੀ ਇਹਨਾਂ ਦੇ ਉੱਤੇ ਜਿਹੜਾ ਇੱਕ ਸਖਤ ਸ਼ਿਕੰਜਾ ਜਿਹੜਾ ਉਹ ਕੱਸਿਆ ਜਾਣਾ ਚਾਹੀਦਾ। ਜੇ ਕੋਮਰਸ਼ੀਅਲ ਕੁਆਂਟੀਟੀ ਦੇ ਵਿੱਚ ਬਰਾਮਦਗੀ ਹੁੰਦੀ ਤਾਂ ਕਿੰਨੀ ਕੀ ਸਜ਼ਾ ਹੋ ਸਕਦੀ ਹੈ? ਵੇਖੋ ਇਹਨਾਂ ਤੋਂ 10 ਸਾਲ ਤੋਂ ਮਿਨੀਮਮ ਸਜ਼ਾ ਜਿਹੜੀ ਹੈ ਜੇ ਇਹ ਇਹਦੇ ਵਿੱਚ ਕਨਵਿਕਟ ਹੁੰਦੇ ਆ ਤੇ 10 ਸਾਲ ਤੋਂ ਵੱਧ ਇਹਨਾਂ ਦੀ ਸਜ਼ਾ ਹੋ ਸਕਦੀ ਆ। ਇਸ ਦੇ ਵਿੱਚ ਅਸੀਂ ਇਹਨਾਂ ਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਕਰਾਂਗੇ ਜੇ ਇਹਨਾਂ ਨੇ ਇਸ ਪ੍ਰਾਪਰਟੀ ਤੋਂ ਜਾਂ ਇਸ ਤਸਕਰੀ ਤੋਂ ਕੋਈ ਪ੍ਰਾਪਰਟੀ ਬਣਾਈ ਆ ਤੇ ਉਸ ਨੂੰ ਵੀ ਅਟੈਚ ਕਰਨ ਦੇ ਵਿੱਚ ਸਾਡੀਆਂ ਟੀਮਾਂ ਜਿਹੜੀਆਂ ਉਹ ਵਰਕਆਊਟ ਕਰਨਗੀਆਂ।